ਹੈਲੋ ਐਂਡ welcome ਮੁੰਡੇ, welcome ਆ ਤੁਹਾਡਾ ਆਪਣੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਅੱਜ ਮਿੱਤਰੋ ਆਪਾਂ ਚੱਲੇ ਆਂ ਖੇਤ ਨੂੰ, ਇੱਧਰ ਹੀ ਪਈ ਚੱਲੇ ਆਂ ਆਪਾਂ, ਉੱਧਰ ਹੀ ਜਾਂਦੇ ਹੁੰਦੇ ਆ ਤੇ ਸੂਆ ਟੱਪ ਜਾਂਗੇ ਤੇ ਚੱਲੇ ਖੇਤ। ਤੇ ਖੇਤ ਤੋਂ ਪਹਿਲਾਂ ਤਾਂ ਆਪਾਂ ਲੈ ਕੇ ਆਉਣੇ ਪੱਠੇ, ਸੀਗਾ ਪੱਠੇ ਤੇ ਸਰੋਂ ਘਰੇ ਸਿੱਟ ਕੇ ਫਿਰ ਵਾਪਸ ਆਵਾਂਗੇ। ਤੇ ਘਰੇ ਹੋਰ ਵੀ ਟਰੈਕਟਰ ਦਾ ਟਾਇਰ ਜਿਹਾ ਖੋਲ ਕੇ ਆਉਣਾ ਤੇ ਉਹ ਸ਼ਾਇਦ ਖੋਲੀਏ, ਤੇ ਨਹੀਂ ਤਾਂ ਫਿਰ ਇੱਥੇ ਵਾਪਸ ਆ ਕੇ ਤੇ ਜਿਹੜੇ ਵਾਹਨ ਦੇ ਘੇਰੇ ਹੁੰਦੇ ਨੇ ਕਣਕ ਦੇ, ਜਿਵੇਂ ਆਸੇ ਪਾਸੇ ਮਸ਼ੀਨ ਨਹੀਂ ਚੱਕਦੀ ਹੁੰਦੀ, ਤੇ ਉਹ ਵੱਢਣੇ ਆ। ਤੇ ਚਲੋ ਇੱਕ ਵਾਰੀ ਆ ਕੇ ਪੱਠੇ ਵੱਢ ਕੇ ਤੇ ਪੱਠੇ ਵੱਢਦੇ ਆ ਤੇ ਮਿਲਦੇ ਆ ਫਿਰ। ਤੇ ਚਲੋ ਓਕੇ। ਲਓ ਵੀ ਮਿੱਤਰੋ, ਤੇ ਪੱਠੇ ਰੜੀ ਵੱਢੀ ਜਾਂਦੇ ਆ, ਠੀਕ ਆ। ਤੇ ਆਪਾਂ ਪਾਈ ਜਾਂਦੇ ਆ ਪੰਡ 'ਚ ਸਰੋਂ, ਪੱਲੀ 'ਚ ਮਤਲਬ। ਤੇ ਚਲੋ ਪਾਈ ਜਾਂਦੇ ਸਰੋਂ, ਉਹ ਬਸ ਥੋੜੀ ਜਿਹੀ ਰਹਿ ਗਈ ਆ, ਉਹ ਵੀ ਥੋੜੀ ਜਿਹੀ ਥੋੜੀ ਜਿਹੀ ਪਰਾਂ ਪਈ ਆ। ਤੇ ਚਲੋ ਮਿਲਦੇ ਆ ਸਰੋਂ ਪਾ ਕੇ। ਲਓ ਵੀ ਮਿੱਤਰੋ, ਤੇ ਸਮਾਨ ਸਮੂਨ ਰੱਖ ਲਿਆ ਆਪਾਂ, ਠੀਕ ਆ। ਸਰੋਂ ਵੀ ਥੋੜੀ ਜਿਹੀ ਸੀਗੀ ਇਹ ਤਾਂ, ਬਾਕੀ ਆਪਾਂ ਸਾਰੀ ਲੈ ਗਏ ਸੀ ਘਰੇ। ਪੱਠਿਆਂ ਦੀਆਂ ਪੰਡਾਂ ਵੀ ਰੱਖ ਲਈਆਂ ਤੇ ਚਲੋ ਹੁਣ ਚੱਲਦੇ ਆ ਘਰੇ। ਮਿੱਤਰੋ, ਤੇ ਟਰੈਕਟਰ ਆ ਵੇਖ ਲਓ ਹਾਲਤ ਦੀ, ਇਹ ਕੱਢਣਾ ਬਾਹਰ, ਕੋਈ ਨਾ ਵੀ ਸੈੱਟ ਫੈਟ ਕਰਾਵਾਂਗੇ। ਮੈਂ ਵੇਖੀ ਆ ਵੀ ਬੰਦ ਆ ਗਈ ਅੱਗੇ ਅੱਗੇ। ਇਹੀ ਝੋਟੇ ਘੈਂਟ ਬਣਾ ਦੇਣੇ ਪੂਰੇ। ਹੁਣ ਆਪਾਂ ਇਹ 'ਚ ਬੈਟਰੀ ਰੱਖਦੇ ਆ, ਬਹੁਤ ਟਾਈਮ ਹੋ ਗਿਆ ਇਹਨੂੰ ਖੜੇ ਨੂੰ, ਸੀਜ਼ਨ ਤੋਂ ਬਾਅਦ ਇੱਥੇ ਹੀ ਖੜਾ ਰੀਪਰ ਦੇ ਸੀਜ਼ਨ ਤੋਂ ਬਾਅਦ। ਹੁਣ ਆਪਾਂ ਬੈਟਰੀ ਬੂਟਰੀ ਰੱਖ ਕੇ ਤੇ ਕਰਦੇ ਆ ਸਟਾਰਟ ਇਹਨੂੰ। ਇੱਕ ਵਾਰ ਧੱਕਾ ਲਾ ਕੇ ਬਾਹਰ ਕੱਢ ਲੈਣਾ ਥੋੜਾ ਜਿਹਾ। ਐਂ ਨਿਕਲ ਜਾਣਾ ਬਸ। ਇਹਦਾ ਹਿੱਲਣ ਦਾ ਨਾਂ ਨਹੀਂ ਲੈਂਦਾ। ਨਹੀਂ ਮਿੱਤਰੋ, ਐਂ ਤਾਂ ਔਖਾ ਕੰਮ, ਐਂ ਤਾਂ ਨਹੀਂ ਹੁੰਦਾ। ਉਹ ਟੂਟ ਨਾ ਲਾਇਆ ਪਿਆ, ਮੈਂ ਉਹ ਚੈੱਕ ਕਰਦਾ ਅਗਲੇ ਅਗਲੇ ਟਾਇਰ। ਨਹੀਂ ਯਾਰ, ਰੋਟਾ ਵੀ ਹੈ ਨਹੀਂ। ਚਲੋ ਕੋਈ ਨਾ, ਆਪਾਂ ਬੈਟਰੀ ਰੱਖ ਕੇ ਕਰਦੇ ਹਾਂ, ਮਿਲਦੇ ਹਾਂ। ਚਲੋ ਬਾਹਰ ਕੱਢ ਕੇ ਕਰਦੇ ਹਾਂ ਕਿਸੇ ਤਰੀਕੇ ਨਾਲ। ਮਿੱਤਰੋ, ਟਰੈਕਟਰ ਇੰਨਾ ਬਾਹਰ ਕੱਢ ਲਿਆ ਤੇ ਹੁਣ ਆ ਬੈਟਰੀ ਕਰ ਗਏ ਪਰਲੇ ਪਾਸੇ ਤੇ ਰੱਖਦੇ ਆ ਬੈਟਰੀ। ਆ ਮੁੰਡਾ ਕੱਪੜਾ ਮਾਰੀ ਜਾਂਦਾ। ਬਾਏ ਕਰਦੇ ਓਏ, ਹੈਲੋ ਕਰਦੇ, ਹੈਲੋ। ਤੇ ਚਲੋ ਬੈਟਰੀ ਰੱਖਦੇ ਆ ਪਹਿਲਾਂ, ਉੱਧਰ ਕਰ ਲਗੇ, ਇੱਕ ਵਾਰੀ ਖਿੱਚ ਕੇ ਕਰ ਦਿੰਦੇ ਆ। ਵੇਖੋ ਮਿੱਤਰੋ ਕਿੰਨੀ ਧੂੜ ਆ। ਆਹ ਬੈਟਰੀ ਚੱਕ ਕੇ ਰਖਾ ਇੱਕ ਵਾਰੀ। ਥੱਲੇ ਉਤਰ, ਥੱਲੇ ਉਤਰ, ਚੱਕ ਚੱਕ ਤਾਂ। ਲਓ ਮਿੱਤਰੋ, ਬੈਟਰੀ ਰੱਖਤੀ ਆ, ਸਹੀ ਸੈੱਟ ਬੈਟ ਕਰ ਦਿੰਦਾ ਮੈਂ।
ਥੋੜਾ ਜਿਹਾ ਟਰੈਕਟਰ ਵੀ ਰੜਨ ਲੱਗ ਪਿਆ। ਚੱਕ ਚੱਕ ਕੇ ਕਰਦੀ ਥੋੜੀ ਜਿਹੀ। ਲਓ ਵੀ ਮੁੰਡਿਓ, ਬੈਟਰੀ ਧਰਤੀ ਆ, ਹੁਣ ਆਪਾਂ ਬਸ ਸਹੀ ਲੱਗ ਜੂਗਾ। ਹੁਣ ਲਾ ਦਈਏ ਆਪਾਂ ਤਾਰਾਂ। ਅੱਖਾਂ 'ਚ ਮਿੱਟੀ ਪਾਤੀ ਓਏ। ਲਓ ਮਿੱਤਰੋ, ਤੇ ਪਹਿਲਾਂ ਆਪਾਂ ਪੰਪ ਮਾਰ ਦਈਏ ਇਹਦਾ, ਫਿਰ ਤਾਰਾਂ ਲਾ ਕੇ ਤੇ ਮਾਰਦੇ ਆ ਸੈਲਫ।
ਯਾਰ ਤੂੰ ਪੁੱਛ ਗਈ।
ਚਲੋ ਮਿਲਦੇ ਆ ਪੰਪ ਮਾਰ ਕੇ। ਲਓ ਵੀ ਮਿੱਤਰੋ, ਤੇ ਹੁਣ ਆਪਾਂ ਬੈਟਰੀ ਦਾ ਪੰਪ ਮਾਰਤਾ ਤੇ ਹੁਣ ਬੈਟਰੀ ਰੱਖ ਦਈਏ ਕਰਕੇ ਸਹੀ ਤਰ੍ਹਾਂ। ਲਓ ਵੀ ਬੈਟਰੀ ਰੱਖੀ ਗਈ ਆਪਣੀ।
ਅਮਾ ਹੁਣੇ ਚੱਲ ਪਊਗਾ। ਚੱਲੂਗਾ ਹੀ। ਬੈਟਰੀ ਕਿੱਥੇ ਰੱਖਤਾ?
ਲਓ ਵੀ ਮਿੱਤਰੋ, ਟਰੈਕਟਰ ਸਟਾਰਟ ਹੋ ਗਿਆ ਵਾ, ਠੀਕ ਆ। ਤੇ ਹੁਣ ਚੱਲਦੇ ਆ ਉਧਰ ਇਹਨੂੰ, ਪਹਿਲਾਂ ਗਾਂਹ ਤੋਰ ਲਗੇ ਥੋੜਾ ਜਿਹਾ।
ਆ ਡਿੱਗੂਗਾ, ਡਿੱਗੂਗਾ। ਕੀ ਗਾਹ ਤੇ ਗਾਹ ਵਿੱਚ ਮੁੜ ਕੇ ਆਉਣਾ ਹੈਗਾ। ਕਿਹੜੀ ਗੱਲ ਲੱਗਦਾ ਹੀ ਮੈਨੂੰ ਪਤਾ।
ਡਿੱਗ ਪੂਆ ਮਾੜਾ ਉਖਲੀ ਆ ਵਿੱਚ। ਉਧਰ ਚੱਲ, ਆਪਾਂ ਖੇਤ ਚੱਲਾਂਗੇ। ਚਲੋ ਮਿੱਤਰੋ, ਮਿਲਦੇ ਆ ਘਰੇ ਜਾ ਕੇ ਉਧਰ। ਉਹ ਵੀ ਮਿੱਤਰੋ, ਦੇ ਟਰੈਕਟਰ ਦਾ ਜਿਹੜਾ ਆਪਾਂ ਘਰੇ ਕੰਮ ਕੁਮ ਕਰਨਾ ਸੀਗਾ ਤੇ ਉਹ ਕਰ ਲਿਆ ਵਾ, ਠੀਕ ਆ। ਫੱਟੀ ਫੁੱਟੀ ਪਾ ਲਈ ਤੇ ਹੁਣ ਚੱਲਦੇ ਆ ਆਪਾਂ ਹਵਾ ਹਵਾ ਹੁਵਾ ਚੈੱਕ ਕਰਨ ਵਾਲੇ ਗਿਟਾਰਾਂ 'ਚ, ਤੇ ਫਿਰ ਟਰਾਲਾ ਪਾ ਕੇ ਲਿਆਉਂਦੇ ਆ, ਫਿਰ ਚੱਲਾਂਗੇ ਖੇਤ। ਸਲਾਂਸਰ ਵੀ ਬੱਸ ਦਾ ਲੈ ਕੇ ਡਿੱਗਣ ਵਾਲਾ ਹੀ ਆ ਥੋੜਾ ਜਿਹਾ। ਚਲੋ ਭਰਾ ਲਗੇ ਹਵਾ। ਉਹ ਵੀ ਮਿੱਤਰੋ, ਹਵਾ ਹੁਵਾ ਭਰਾ ਕੇ ਤੇ ਖੇਤ ਆ ਗਏ ਸੀਗੇ ਆਪਾਂ, ਤੇ ਮਸ਼ੀਨ ਚੱਲੀ ਜਾਂਦੀ ਆ। ਇੱਕ ਟੈਂਕੀ ਪਵਾ ਵੀ ਲਈ ਆ ਤੇ ਵਧੀਆ ਬਸ ਵੱਢੀ ਜਾਂਦੀ ਆ ਮਸ਼ੀਨ। ਉਹ ਦੇਖੋ, ਫਿਰ ਪਾਉਣੇ ਦੂਜੀ ਟੈਂਕੀ। ਆਪਣੇ ਤਾਂ ਹੀ ਵੱਢਣੀ ਆ, ਇਹ ਤਾਂ ਉਹਨਾਂ ਦੀ ਜਿਨ੍ਹਾਂ ਦੇ ਕੋਲੇ ਆਪਣਾ ਪੈਲੀ ਠੇਕੇ ਤੇ ਆ। ਪਹਿਲਾਂ ਮੈਂ ਇਹਨਾਂ ਦੀ ਵਢਾ ਦਈਏ। ਚਲੋ ਮਿਲਦੇ ਆ ਉੱਧਰੋਂ। ਤੇ ਆਪਾਂ ਉਹਦੇ ਨਾਲ ਇੱਕ ਟਰਾਲਾ ਲਾ ਜਾਂਦਾ ਤੇ ਹੁਣ ਆਪਾਂ ਲੈ ਕੇ ਚੱਲੇ ਆਹ ਛੋਟਾ ਇਹ ਮਹਿੰਦਰਾ, ਤੇ ਇਹਦੇ ਨਾਲ ਇੱਕ ਟਰਾਲਾ ਲੈ ਕੇ ਆਉਂਦੇ ਆ। ਚਲੋ ਮਿਲਦੇ ਆ ਖੇਤ ਚੱਲ ਕੇ। ਇਹ ਟਰਾਲੀ ਪਾਲ ਕੇ ਉਹ ਉਧਰ ਚੱਲੀ ਜਾਂਦੀ ਆ ਮਸ਼ੀਨ ਹੁਣ। ਉਹ ਉਧਰ ਹੁਣ ਉਹ ਪਰਾਂ ਨੂੰ ਚੱਲੀ ਗਈ ਗੇੜਾ ਲੈ ਕੇ। ਇੱਕ ਟਰੈਕਟਰ ਆਪਣਾ ਉਹ ਖੜਾ ਤੇ ਇੱਕ ਉਹ ਖੜਾ। ਆਪਾਂ ਆਹ ਟਰਾਲੀ ਪਾਉਣੀ ਆ। ਚਲੋ ਪਾਉਣੇ ਆ ਟਰਾਲੀ, ਮਿਲਦੇ ਆ ਫਿਰ। ਉਹ ਵੀ ਮਿੱਤਰੋ ਟਰਾਲੀ ਪਾ ਲਈ ਆ, ਇੱਕ ਵਾਰੀ ਬੰਦ ਕਰ ਲਿਆ ਟਰੈਕਟਰ। ਤੇ ਚਲੋ ਕੋਈ ਨਾ, ਖੜਦੇ ਆ ਮੈਂ ਕਿਹਾ ਦਸ ਪੰਦਰਾਂ ਮਿੰਟ, ਫਿਰ ਚੱਲਾਂਗੇ ਘਰੇ। ਉਧਰੋਂ ਹੀ ਵੱਢੀ ਗਈ ਬਸ ਮਸ਼ੀਨ ਹੁੰਦੀ ਇੱਧਰ ਨੂੰ। ਤੇ ਬਸ ਉਧਰ ਥੋੜਾ ਜਿਹਾ ਰਹਿ ਗਿਆ ਵਾਹਣ, ਕਿੱਲਾ ਕੁ ਹੋਊਗਾ, ਤੇ ਫਿਰ ਚੱਲਾਂਗੇ ਘਰੇ। ਮਿੱਤਰੋ ਘਰੇ ਪਹੁੰਚ ਗਏ ਆ, ਟਰਾਲੀ ਟਰੂਲੀ ਲਿਆਏ। ਸਰੋਂ ਥੋੜੀ ਜਿਹੀ ਰਹਿ ਗਈ ਸੀ ਯਾਰ ਉੱਥੇ ਪਰਲੇ ਵਾਹਣ ਚ ਪਈ ਸੀਗੀ, ਇਹ ਵੀ ਚੱਕ ਲਿਆਂਦੀ ਆਪਾਂ। ਤੇ ਇਹ 'ਚ ਵੀ ਕਣਕ ਆ ਤੇ ਆ ਗੱਟੇ ਜਿਹੇ ਲਵਾ ਦਈਏ ਆਪਾਂ ਪਹਿਲਾਂ, ਤੇ ਫਿਰ ਟਰਾਲੀ ਘਰੇ ਬੈਕ ਲਾਉਂਦੇ ਹਾਂ ਦੂਜੇ ਟਰੈਕਟਰ ਨਾਲ, ਉਹ ਖੜਾ ਘਰੇ। ਤੇ ਕਿਉਂਕਿ ਯਾਰ ਇਹਦੇ ਅੱਗੇ ਲੋਡਰ ਆਏ ਗਾਂਹ ਕੰਧ ਨਾਲ ਲੱਗ ਜਾ ਕਰੂਗਾ। ਤੇ ਮੈਂ ਕਿਹਾ ਚਲੋ ਦੂਜਾ ਟਰੈਕਟਰ ਪਾ ਲੈਂਦੇ, ਇੱਥੇ ਲਾ ਦਿੰਦੇ ਇੱਕ ਵਾਰੀ ਟਰਾਲੀ। ਤੇ ਚਲੋ ਗੱਟੇ ਲਵਾ ਦਈਏ, ਮਿਲਦੇ ਆ ਫਿਰ। ਮਿੱਤਰੋ ਤੇ ਉਹ ਆਪਾਂ ਟਰਾਲੀ ਕੱਢਤੀ ਆ ਤੇ ਹੁਣ ਟਰੈਕਟਰ ਕੱਢ ਕੇ ਇਹਦੇ ਮਗਰ ਪਾ ਕੇ ਟਰਾਲੀ ਤੇ ਫਿਰ ਲਾਉਂਦੇ ਆ ਘਰੇ ਬੈਕ। ਟਰਾਲੀ ਖਾਲੀ ਕਰਤੀ ਆ ਤੇ ਚਲੋ ਹੁਣ ਕੱਢਦੇ ਆ ਟਰਾਲੀ ਬਾਹਰ, ਲਾ ਦੇ, ਜਿਹਦੀ ਹੈਗੀ ਆ ਲੈ ਜਾਣਗੇ। ਉਹ ਟਰਾਲੀ ਲਾਤੀ ਆਪਾਂ, ਜਿਹਨੇ ਸੀਗੀ ਲੈ ਗਏ ਟਰਾਲੀ ਉਹ, ਤੇ ਆਪਾਂ ਮੋੜ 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 ਲਿਆ। ਟਾਇਰ ਵੇਖੋ ਕਿੰਨੇ ਘਸਾਏ। ਚਲੋ ਲਾਉਣੇ ਆ ਟਰੈਕਟਰ ਘਰੇ, ਹੁਣ ਚਾਹ ਚੂ ਪੀਨੇ ਆ। ਲੋਹਾ ਸਾਹਿਬ ਪਹੁੰਚਣਾ ਤੇ ਕਮਰੇ 'ਚ ਹੀ ਲਾ ਦਿੰਨੇ ਛਾਂ ਇੱਥੇ। ਲੋਹਾ ਸਾਹਿਬ ਪਹੁੰਚਣਾ ਤੇ ਚਲੋ ਵੀ ਪੀਨੇ ਚਾਹ ਚੂ, ਤੇ ਚਾਹ ਹੀ ਪੀਨੇ ਵੈਸੇ, ਚੂ ਤਾਂ ਨਹੀਂ। ਤੇ ਫਿਰ ਮਿਲਦੇ ਆ, ਕਰਦੇ ਆ ਵੀ ਹੋਰ ਕੰਮ ਕਰ। ਮਿੱਤਰੋ ਦੇ ਕਹਿੰਦੇ ਉਦੋਂ ਨਾ ਯਾਰ ਵਲੌਗ ਬਣਿਆ ਨਹੀਂ ਆਪਣੇ ਤੋਂ, ਕਣਕ ਕੁਣਕ ਆਪਾਂ ਵੱਢ ਕੇ ਘਰੇ ਰੱਖ ਲਈ ਸੀਗੀ ਤੇ ਵਲੌਗ ਬਣਿਆ ਨਹੀਂ। ਦੁਬਾਰਾ ਚੋਂ ਸ਼ਾਮ ਜਿਹੇ ਤੇ ਲੱਗੇ ਤੂੜੀ ਧੋਣ, ਮੈਨੂੰ ਯਾਦ ਨਹੀਂ ਰਿਹਾ ਵਲੌਗ ਬਣਾਉਣਾ, ਤੇ ਤਾਂ ਕਰਕੇ ਮੈਂ ਕਿਹਾ ਚਲੋ ਹੁਣ ਬਣਾ ਲੈਨੇ ਆ। ਆਪਣੇ ਗਈ ਤੂੜੀ ਬਣੀ ਜਾਂਦੀ ਆ ਮਿੱਤਰੋ, ਤੇ ਟਰਾਲੀ ਆ ਮੈਨੂੰ ਲੱਗਦਾ ਤੀਜੀ ਕਰਾ ਚੌਥੀ ਆ, ਚੌਥੀ ਟਰਾਲੀ ਆ ਇਹ, ਤੇ ਹਜੇ ਹੋਰ ਬਣੀ ਜਾਂਦੀ ਕੋਈ ਨਾ, ਇਹ ਤਾਂ ਚੱਲੀ ਜਾਂਦੀ ਆ ਮਸ਼ੀਨ ਤੇ ਲਾਈ ਜਾਣੇ ਕਿਹੜੇ, ਕੋਈ ਚੱਕਰ ਨਹੀਂ। ਵਲੌਗ ਹੁਣ ਬਣਾਉਣੇ ਆ ਆਪਾਂ, ਕੋਈ ਨਾ। ਤੁਹਾਨੂੰ ਪਤਾ ਵੱਟਾਂ ਵੁੱਟਾਂ ਦਾ ਬੜਾ ਔਖਾ ਹੁੰਦਾ, ਤੂੜੀ ਵਾਲੀ ਟਰਾਲੀ ਦਾ ਖਾਸ ਕਰਕੇ ਬਹੁਤ ਧਿਆਨ ਰੱਖਣਾ ਪੈਂਦਾ, ਮਿੰਟ 'ਚ ਟੇਢੀ ਹੋ ਜਾਂਦੀ ਆ, ਪਤਾ ਨਹੀਂ ਲੱਗਣ ਦਿੰਦੀ। ਹੋਰ ਘਰੇ ਆ ਕੇ ਮਿਲਦੇ ਆ। ਚੱਲੋ ਮਿੱਤਰੋ, ਵੇਖੋ ਆਵਾਜ਼ ਆਹ ਕਿੱਧਰ ਚੱਲਿਆ। ਲਓ ਵੀ ਮਿੱਤਰੋ, ਤੇ ਘਰੇ ਪਹੁੰਚ ਗਏ ਆ, ਠੀਕ ਆ। ਕਣਕ ਇੱਕ ਢੇਰੀ ਤਾਂ ਆਪਾਂ ਇੱਧਰ ਲਾਤੀ ਸੀਗੀ ਤੇ ਇੱਕ ਆਪਣੀ ਉੱਧਰ ਪਰਾਂ ਪਈ ਆ, ਉਹ ਵੇਖੋ ਉਹ ਉੱਥੇ ਪਈ ਆ ਇੱਕ, ਠੀਕ ਆ। ਤੇ ਹੁਣ ਟਰਾਲੀ ਲਾਈ ਜਾਂਦੇ ਬੰਦੇ ਤੇ ਵਿਖਾਉਂਦੇ ਤੁਹਾਨੂੰ। ਉਧਰ ਖੜਾ ਟਰੈਕਟਰ, ਲਾਈ ਜਾਂਦੇ ਟਰਾਲੀ। ਤੇ ਚਲੋ ਫਿਰ ਚੱਲਦੇ ਆਂ ਖੇਤ ਫਿਰ ਲੈਣ ਟਰਾਲੀ। ਤੇ ਦਿਨੇ ਆਪਣੇ ਤੋਂ ਵਲੌਗ ਬਣਾਇਆ ਨਹੀਂ ਗਿਆ, ਚਲੋ ਕੋਈ ਨਾ ਹੁਣ ਬਣਾ ਲੈਂਦੇ ਆ, ਹਜੇ ਵੀ ਕੰਮ ਤਾਂ ਪਿਆ। ਅੱਜ ਪਤਾ ਨਹੀਂ ਕਿਵੇਂ ਬੰਨੀ ਵੀ ਆ, ਅੱਗੇ ਤਾਂ ਭੌਂਕੀ ਜਾਊ ਭੌਂਕੀ ਜਾਊ ਬੰਨੀ ਵੀ। ਅੱਜ ਕਿਵੇਂ ਸਿਆਣੀ ਬਣੀ ਬੈਠੀ ਆ। ਚਲੋ ਮਿੱਤਰੋ, ਲਾ ਲੈਣ ਦੋ ਟਰਾਲੀ, ਫਿਰ ਚੱਲਾਂਗੇ ਖੇਤ, ਮਿਲਦੇ ਆਂ।